ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਸ਼ਾਹਕੋਟ ਨੂੰ, ਤੇ ਮੀਂਹ ਕਾਫੀ ਪੈਣ ਡਿਆ ਸੀ, ਤੇ ਫਿਰ ਇਸ ਕਰਕੇ ਆਪਾਂ ਹੁਣ ਚੱਲੇ ਹਾਂ ਗੱਡੀ ਤੇ। ਤੇ ਜੁੜੇ ਰਹੋ ਵਲੌਗ ਦੇ ਨਾਲ। ਤੇ ਸੋਨੀ ਜੀ ਸਾਡਾ ਤਿਆਰ ਹੋਣ ਡਿਆ ਵਾ ਤੇ ਤਿਆਰੀ ਦੇ ਵਿੱਚ ਆ। ਕਿੱਥੇ ਚੱਲੇ ਆ? ਹੈਂ, ਕਿਹੜੇ ਸ਼ਹਿਰ ਨੂੰ? ਜਲੰਧਰ ਥੋੜੀ ਜਾਣਾ, ਜਲੰਧਰ ਚੱਲੇ ਆ। ਇਹ ਇਹ ਆ ਗਈ ਸ਼ਾਮ ਤਾਂ ਇੱਥੇ ਰੱਖ। ਕਿਉਂ ਇਹ ਓਈ ਹਾਂ
ਸਵੇਰੇ ਜੇ ਨਵਾਈ ਮੂੰਹ ਧੋਤਾ ਤੇ ਮੂੰਹ ਦਾ ਹਾਲ ਵੇ।
ਸਕੂਲੋਂ ਭੱਜ ਆਇਆ ਜੀ ਸੋਨੀ ਸਵੇਰੇ, ਭੱਜ ਗਿਆ ਨਾ।
ਸਕੂਲੋਂ ਕਦੋਂ ਭੱਜ ਆਇਆ
ਮੰਮਾ, ਤੁਸੀਂ ਮੈਨੂੰ ਖਾਣਾ ਫੈਮਿਲੀ ਦੀ ਦਿਖਾਓ ਕਰਦੀ।
ਤੇ ਆਣ ਕੇ ਕਿਹੜਾ ਸੌਂ ਗਈ?
ਕਿਉਂ ਦੇ?
ਖਲੋ ਜਾ, ਤੂੰ ਨਾਸਾ ਚ ਮਾਂ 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 ਕੱਢ ਕੇ ਮਾਂ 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 ਕੱਢ ਕੇ, ਫਿਰ ਮੈਂ ਨਹੀਂ ਲੈ ਕੇ ਜਾਣਾ, ਫਿਰ ਮੈਂ ਨਹੀਂ ਲੈ ਕੇ। ਸੂ ਕਰ ਦੇ,
ਫੇਰ ਵੇਖ ਲਾ, ਕਾਪੀ ਨਹੀਂ ਲੈ ਕੇ ਦੇਣੀ।
ਸੂ ਕਰ ਦੇ। ਹਾਂ, ਨਿਕਲ ਆਇਆ, ਹੋਰ ਕਰ, ਨਿਕਲ ਆਇਆ ਕਿ ਨਾ? ਸੌਖਾ ਹੀ।
ਹਾਂਜੀ, ਆਪਾਂ ਮਾਰਦੇ ਹਾਂ ਜੀ ਹੁਣ ਗੱਡੀ ਨੂੰ ਸਲਫ, ਤੇ ਸਲਫ ਮਾਰ ਕੇ ਥੋੜੀ ਗੱਡੀ ਗਰਮ ਹੋ ਜਾਊਗੀ, ਫਿਰ ਆਪਾਂ ਤੁਰਦੇ ਹਾਂ। ਮੀਂਹ ਉਹਦਾ ਕਾਫੀ ਪੈ ਗਿਆ ਉਦਾਂ, ਪਤਾ ਕੋਈ ਨਹੀਂ ਇਹਦਾ ਫੇਰ ਆ ਜੇ, ਇਸ ਕਰਕੇ ਫਿਰ ਆਪਾਂ ਕਿਉਂਕਿ ਗੱਡੀ ਤੇ ਚੱਲ ਚੱਲਦੇ ਹਾਂ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਸ਼ਾਹਕੋਟ, ਤੇ ਸ਼ਾਹਕੋਟ ਆਣ ਕੇ ਲੱਗੀ ਧੁੱਪ, ਤੇ ਇੱਧਰ ਵੇਖੋ ਬਾਸੀਆਂ ਲੈਣ ਡਿਆ ਕਿੱਦਾਂ, ਇਹਨੂੰ ਨੀਂਦ ਆਈ ਹੁਣ ਇਹਨੂੰ, ਤੇ ਸੌਣ ਦਾ ਨਾਂ ਨਹੀਂ ਲੈਣ ਡਈ ਇਹ।
ਸੋਬਨੀਤ ਨੇ ਵੀ ਮੂੰਹ ਟੱਡਿਆ।
ਤੇ ਹੁਣ ਪਹਿਲਾਂ ਦੀ ਸਿਰ ਨੀਂਦ
ਪਹਿਲਾਂ ਸਵੇਰੇ ਆਂਦੀ ਮੇਰੀ ਨੀਂਦ ਖਰਾਬ ਕੀਤੀ ਆ, ਤੇ ਆਈ ਨੂੰ ਮੈਂ ਕਿਹਾ ਵੀ ਚੱਲ ਹੁਣ ਤੂੰ ਆ ਗਈ ਆ, ਵਾਪਸ ਮੁੜ ਆਈ ਆ ਤੇ ਸੌ ਜਾ, ਤੇ ਮੁੜ ਕੇ ਨਾ ਮੁੜ ਕੇ ਨੀ ਨੀਂਦ ਆਈ।
ਮੁੜ ਕੇ ਨਹੀਂ ਸੌਣ।
ਪਖੰਡ ਬੜੇ ਆਉਂਦੇ ਇਹਨੂੰ।
ਤੇ ਹੁਣ ਹੁਣ ਆਪਾਂ ਇੱਥੋਂ ਲੈਣੀਆਂ ਲੈਣੀਆਂ ਵਾ।
ਲਿਪਸਟਿਕ ਵੇਖੋ ਮੇਰੇ ਨਾਲ ਦੀ ਲਾ ਕੇ ਆਈ ਰੀਸ ਦੇ ਨਾਲ, ਮੈਨੂੰ ਵੀ ਲਾ ਕੇ ਦੇ ਜਾਂਦੀ।
ਆਹੋ, ਕੰਮ ਲਿਆ ਦੇ ਹੁਣ ਆਪਾਂ।
ਲਾਈਨਿੰਗਾਂ ਹੀ ਕੱਲੀਆਂ ਲੈਣੀਆਂ ਆਪਾਂ।
ਠੀਕ ਆ,
ਹਾਂ, ਆਵੇਂ ਮੋਟਰਸਾਈਕਲ ਲੈ ਆਉਣਾ, ਧੁੱਪ ਲੱਗ ਗਈ ਕਿੱਡੀ ਸੋਹਣੀ, ਐਵੇਂ ਗੱਡੀ ਲੈ।
ਪਰ ਐ ਚਿੱਕੜ ਜਿਹੇ ਦੇ ਨਾਲ ਕੰਮ ਬੜਾ ਖਰਾਬ ਹੁੰਦਾ, ਇੱਕ ਦੂਜੇ ਨੂੰ ਭਿਉਂਦੇ ਬੜਾ, ਨਹਾਉਂਦੇ ਬੜਾ ਠੀਕ ਹੈ ਨਾ, ਪਰ ਚਿੱਕੜ ਜਿਹਾ ਹੂੰ ਬੜਾ ਗੰਦਾ ਜਿਹਾ ਮੌਸਮ ਹੋ ਗਿਆ।
ਹੂੰ ਕਿੰਨੀ ਤਿੱਖੀ ਜੀ ਧੁੱਪ ਲੱਗੀ ਆ ਮੀਂਹ ਪੈ ਕੇ ਵੀ। ਹੂੰ ਹਾਂ, ਬੱਦਲ ਤਾਂ ਬਹੁਤ ਆਇਆ, ਮੈਂ ਤਾਂ ਕਿਹਾ ਇਹ ਨਹੀਂ ਹਟਦਾ ਸ਼ਾਮਾਂ ਤੱਕ,
ਪਹਿਲਾਂ ਬੜਾ ਵਧੀਆ ਠੰਡਾ ਜਿਹਾ, ਹੂੰ ਨਹੀਂ ਹਟ ਗਿਆ ਪਰ।
ਹਟ ਗਿਆ ਪਰ ਛੇਤੀ। ਬਸ ਥੋੜ੍ਹੀਆਂ ਜਿਹੀਆਂ ਲਾਈਨਿੰਗਾਂ ਲੈ ਕੇ ਛੇਤੀ ਚੱਲ ਜਾਣਾ।
ਚਲੋ ਜੀ। ਹਾਂਜੀ, ਪਹਿਲਾਂ ਦਵਾਂਗੇ ਉਹ ਚੁੰਨੀ ਡਾਈ ਕਰਨੀ, ਪਹਿਲਾਂ ਦੁਪੱਟਾ ਡਾਈ ਕਰਾਂਗੇ। ਹੁਣੇ ਹੋ ਜੂਗੀ, ਹੋ ਜੂ ਹੁਣੇ ਹੈ ਕਿੱਦਾਂ? ਆਹੋ, ਉਹਦੀ ਡਿਮਾਂਡ ਵੀ ਸੁਣ ਲਾ। ਹਾਂ ਦੀ ਮਹਿੰਦੀ ਕਿੱਥੋਂ ਲੈ ਕੇ ਦੇਣੀ ਮੈਨੂੰ?
ਹਾਂਜੀ, ਆਈਏ ਜੀ। ਭਾਜੀ, ਨਾਲੀ ਨਾਲ ਵੀਡੀਓ ਬਣਵਾਣੇ, ਨਾਲੀ ਨੂੰ ਸਫਾਈ ਕਰੇ, ਇੱਥੇ ਕੋਈ ਜਾਲੀ ਜੁਲੀ ਲਗਵਾਈਏ।
ਕਿੱਥੇ? ਇੱਥੇ ਇੱਥੇ ਅਸੀਂ ਸਫਾਈ ਕਰਾਉਣੀ ਆ।
ਹਾਂ, ਇੱਥੇ ਜਾਲੀ ਜੁਲੀ ਲਗਵਾਈ। ਹਾਂ, ਗਵਰਨਮੈਂਟ ਨੂੰ ਬੋਲ ਕੇ ਇੱਥੇ ਕੁਝ ਕਰਾ।
ਠੀਕ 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 ਹੈ।
ਆਈਏ ਮੈਡਮ ਜੀ।
ਉੱਥੇ ਜਾਈਏ, ਇੱਥੇ ਸਫਾਈ ਤੇ ਸਾਨੂੰ
ਮੇਰਾ ਧਿਆਨ ਵੇ, ਧਿਆਨ ਇਹਦਾ ਦੁਕਾਨ ਵਾਲਾ ਹੀ ਆ ਬਾਹਰ। ਇਹ ਹੁਣ ਗਈ ਸੋਹਣੀ ਤੇ ਗਿਆ ਸਾਡਾ ਮਹਿੰਦੀ ਲੈਣ ਵਾਸਤੇ ਦੁਕਾਨ।
ਕਾਲਾ ਵਾਲਾ ਹੀ ਬਣ ਬਣ ਜਾਈ।
ਛੇਤੀ ਕਰਦੇ ਮਿੰਟੋ ਮਿੰਟੀ ਮੇਰਾ ਵੀਰ। ਇਹ ਬਹੁਤ ਫਾਸਟ ਰੰਗ ਕਰਕੇ ਦਿੰਦੇ ਆ, ਜਦੋਂ ਆ ਗਈਆਂ ਨਾ ਮਿੰਟ 'ਚ ਰੰਗ ਕਰ ਦੇਣੀ ਚੁੰਨੀ ਇਹਨਾਂ ਨੇ, ਬਹੁਤ ਫਾਸਟ ਕਰਦੇ ਰੰਗ ਇਹ।
ਵੀਡੀਓ ਬਿੰਦਾ ਨਾ।
ਹਾਂ, ਲੈ ਆਈ ਆ। ਲਾਉਣੀ ਕਦੋਂ ਆ?
ਘਰੇ ਜਾ ਕੇ
ਹੈ
ਲਿਫਾਫਾ ਹੈਗਾ ਤੇ ਸੂਟ ਡਾਈ ਕੀਤਾ।
ਹਾਂ, ਦੋ ਆਏ ਨੇ ਯਾਰ, ਇੱਕ ਕਾਲੇ ਪਾਪਾ ਕੇ ਦੋ ਇੰਨਾ ਕਰਤਾ ਹੂੰ, ਇੱਕ ਹੀ ਆਇਆ।
ਹਲੋ,
ਵਧੀਆ ਜੀ।
ਪਾਪਾ, ਮੈਂ ਗਾਈ ਲੈ ਦੇਣੇ ਆ।
ਇਹਨੂੰ ਸੀਟ ਦੀ ਦਵਾਈ ਲੈ ਦਿੰਦੇ।
ਦਵਾਈ ਹੈਗੀ ਇਹਦੀ ਤੇ
ਇੱਥੇ ਹੈਗੀ, ਉਹ ਨਹੀਂ ਲੱਭੀ, ਉਹ ਕੰਨ ਉੱਥੇ ਰਹਿ ਗਈ ਨਾਨੀ ਕੋਲ।
ਇਹ ਉਹ ਵਾਲੀ ਲੈਂਦੀ ਹੂੰ।
ਕਿਹੜੀ ਲਿਆਂਦੀ ਆ?
ਅੱਛਾ, ਆ ਪਿੱਛੇ ਚੁੰਨੀ ਪਈ ਮੰਮਾ, ਉਹ ਤੇਰੀ ਚੁੰਨੀ ਪਈ।
ਠੀਕ ਹੈ। ਤੇ ਹੁਣ ਆਪਾਂ
ਮਹਿੰਦੀ ਮਹਿੰਦੀ ਲੈ ਕੇ ਤੇ ਕਹਿੰਦੀ ਮੈਨੂੰ ਲਿਫਾਫਾ ਦਿਓ ਤੇ ਮੈਂ ਉਹਦੇ ਵਿੱਚ ਪਾਉਣੀ ਆ, ਉਹਦੇ ਵਿੱਚ ਪਾ ਕੇ ਤੇ ਆਪ ਫੜਨੀ ਆ।
ਹਾਂ
ਤੇਰੇ ਲਿਫਾਫੇ 'ਚ ਨਹੀਂ ਆਂਦੀ ਪਾਉਣੀ। ਅਮਰੂਦ ਲੈਣੇ ਥੋੜੇ ਜਿਹੇ, ਨਾਲੇ ਇਹਨੂੰ ਸਵੇਰੇ ਟਿਫਨ 'ਚ ਪਾ ਦਾਂਗੇ।
ਠੀਕ
ਮੈਨੂੰ ਆਂਦੀ ਨਹੀਂ ਫਰੂਟ ਪਾ ਕੇ ਦਓ,
ਠੀਕ। ਹੂੰ ਆ ਰੇੜੀ ਤੇ ਵੇਖ, ਨਹੀਂ ਇੱਥੇ ਨਹੀਂ ਆ।
ਫੂਤ ਲੈਣਾ। ਇੱਥੇ ਨਹੀਂ ਆ, ਉਹ ਅੱਗੇ ਸੀਗੇ ਬੜੇ ਸੋਹਣੇ।
ਹਾਂ, ਇਹਦੇ ਕੋਲ ਵਧੀਆ ਹੈਗੇ। ਹਾਂ, ਵਧੀਆ ਅਮਰੂਦ। ਪੰਜਾਹ ਤੋਂ ਘੱਟ ਨਹੀਂ ਦੇਣੇ, ਪੰਜਾਹ ਰੁਪਏ ਕਿਲੋ ਨੇ। ਪਰ ਹੁਣੇ ਪੁੱਛ ਲਈ ਅਮਰੂਦ ਕਿੱਦਾਂ? ਸੌ ਰੁਪਏ ਕਿਲੋ।
ਬੱਲੇ,
ਬੜਾ ਮਹਿੰਗਾ ਕੰਮ ਰੱਖਿਆ ਗੁਰਾ, ਉੱਥੇ ਪੰਜਾਹ ਰੁਪਏ ਦੇਣ ਡਏ ਆ। ਅੱਧਾ ਕਿਲੋ ਦੇ ਦੇ।
ਹਲੋ।
ਅੰਬ।
ਅਮਰੂਦ ਲੈ ਸੌ ਰੁਪਏ ਕਿਲੋ, ਐਡੇ ਮਹਿੰਗੇ ਅਮਰੂਦ।
ਤੇ ਘਰੇ ਲੱਗਾ ਹੋਇਆ ਬੂਟਾ ਕੋਈ?
ਘਰੇ ਨਹੀਂ ਆਪਾਂ ਕਦਰ ਕਰਦੇ।
ਹੈਂ, ਘਰੇ ਬੂਟਾ ਲਾਇਆ ਹੋਇਆ ਤੇ ਆ ਉਹਨਾਂ ਦੇ ਅਮਰੂਦ ਹੀ ਆ ਤੇ ਸੌ ਰੁਪਏ ਕਿਲੋ ਅਮਰੂਦ ਵਿਕਣ ਡਿਆ ਐਤਕੀ। ਐਤਕੀ ਲੱਗੇ ਬਹੁਤ ਘੱਟ ਐਤਕੀ ਫਲੇਵਰ, ਅਮਰੂਦ ਬਹੁਤ ਜ਼ਿਆਦਾ ਘੱਟ ਲੱਗੇ ਐਤਕੀ। ਕੀ ਹੋਇਆ ਵਾ?
ਛਤਰੀ ਟੁੱਟ ਗਈ।
ਹੋ, ਇਹ ਕਿੰਨੇ ਤੋੜੀ ਆ?
ਇਹਨਾਂ ਨੇ ਨਾ ਉੱਡ ਗਈ ਉਹ।
ਹਾਂ।
ਨੇ ਨਹੀਂ ਨੇਰੀ ਨਾ ਤੈਨੂੰ ਸੁਣਦਾ, ਨਾਨੀ ਨੇ ਤੋੜਦੀ ਆ।
ਪਤਾ ਨਹੀਂ ਕਿੱਧਰੋਂ ਆ।
ਨਾਨੀ ਗੁੰਮੋ ਨਾਨੀ।
ਅੰਦਰ ਹੀ ਕਾਹਤੋਂ ਆਂਦੇ ਖੜ।
ਪਹੁੰਚੋ ਕਮਰੇ 'ਚ, ਹੁਣ ਲਾਓ ਮਹਿੰਦੀ, ਵਿਖਾ ਦੇ ਕੱਢ ਕੇ,
ਸਾਦਾ ਸਾਦਾ
ਖਾ ਦੇ ਵੇਲਾ ਫਿਰ।
ਸਾਦਾ ਸਾਦਾ।
ਕਿੰਨੇ ਲੈ ਕੇ ਦਿੱਤੀ ਏ?
ਮੰਮਾ ਨੇ।
ਕੀ ਆ ਇਹ?
ਮਹਿੰਦੀ।
ਕਿੱਥੇ ਲਾਉਣੀ ਆ?
ਅੱਥੇ।
ਅੱਛਾ, ਤੂੰ ਮੁੜ ਕੇ ਹੱਥ ਛੇਤੀ ਧੋ ਲਈ ਨਾ ਨਾ ਛੇਤੀ ਨਾ ਧੋਈ ਹੱਥ, ਠੀਕ ਆ?
ਹਾਂ। ਠੀਕ ਆ। ਫੇਰ ਚੁੱਕ ਜਾ।
ਆਏ ਮੰਮਾ ਵੀ ਆ ਗਈ, ਮੰਮਾ ਨੂੰ ਕਹਿ ਲਾ ਦੇ
ਮੰਮਾ, ਫੇਰ ਚੁੱਕ ਜਾਂਦੀ ਆ।
ਲਾ ਦੇ।
ਪੁੱਤ, ਜਦੋਂ ਸੁੱਕ ਜੇ ਨਾ ਫੇਰ ਹੀ ਵਧੀਆ ਹੁੰਦੀ ਆ।
ਹਾਂ।
ਲਿਆ।
ਚੱਲ ਵਾਲਾ ਜਾ, ਮਹਿੰਦੀ ਲੱਗਣ ਲੱਗੀ
ਟੂਟੀ ਫੁੱਟੀ ਜੀ ਲਾ ਦੇਣੀ ਇਹਨੂੰ, ਕਿਹੜੀ ਜਾਚ ਹੈ।
ਹੈ। ਇਹਨੇ ਹੁਣੇ ਹੱਥ ਧੋ ਲੈਣੇ ਮੁੜ ਕੇ,
ਹਾਂ।
ਨਹੀਂ ਦੂੰਗੀ।
ਠੀਕ ਹੈ।
ਦੂੰਗੀ।
ਹੂੰ।
ਮੰਮਾ, ਖਤਮ ਹੋ ਜਾਊਂਗਾ।
ਨਹੀਂ ਹੁੰਦੀ, ਅਜੇ ਵਾਧੂ ਪਈ ਹੈ।
ਨਿੱਕੇ ਜਿਹੇ ਹੱਥ ਨਾਲ ਹੀ ਤੇਰੇ ਖਤਮ ਹੋ ਚੱਲੀ ਆ।
ਹੂੰ।
ਹਾਂ, ਬਣੀ ਗੱਲ ਸ਼ੋਭਨੀ ਦਾ
ਟੂਟ ਪਤਾਣੇ ਵਾਹ ਦਿੱਤੇ।
ਨਹੀਂ, ਸੋਹਣਾ ਬਣ ਗਿਆ ਤੇ
ਟੂਟ ਪਤਾਣੇ ਵਾਹ ਦਿੱਤੇ ਸੋਬਨੀਤ ਨੂੰ।
ਬਾਏ ਬਾਏ, ਮੇਰੀ ਮਹਿੰਦੀ ਆ ਗਈ।
ਇਹ ਲੱਗ ਗਈ ਮਹਿੰਦੀ।
ਹਾਂ।
ਚਲੋ ਠੀਕ ਹੈ ਜੀ, ਫੇਰ ਆਪਾਂ ਮਿਲਾਂਗੇ ਹੁਣ ਨਵੇਂ ਬਲੌਗ ਦੇ ਨਾਲ।
ਅਸੀਂ ਨਿੱਕੇ ਹੁੰਦੇ ਏਦਾਂ ਲਾਉਂਦੇ ਨੇ। ਅਸੀਂ ਨਿੱਕੇ ਹੁੰਦੇ ਏਦਾਂ ਮਹਿੰਦੀ ਲਾਉਂਦੇ ਹੁੰਦੇ।
ਅਹ
ਆਪਾਂ ਹੀ ਏਦਾਂ ਹੀ ਲਾ ਲੂ ਲੈਣੀ।
ਮੰਮਾ, ਹੱਥ ਮੈਂ ਨਿਕਲਣਾ, ਹੱਥ ਮੈਂ ਪਾਪਾ ਦੇ ਹੱਥ ਮਾਰਦਾ ਵਾ।
ਲੈ।
ਚਲੋ ਜੀ, ਹੁਣ ਸੁਕਾ ਲਈ ਹੁਣ, ਚੰਗਾ।
ਇਹਨੂੰ ਪਾ ਦੋ।
ਚਲੋ ਜੀ, ਸੋਬਨੀਤ ਨੇ ਮਹਿੰਦੀ ਲਿਆ ਕੇ ਲਈ ਲਾ ਤੇ ਸਾਢੇ ਬਾਰਾਂ ਹੋ ਗਏ, ਹੁਣ ਆਪਾਂ ਘੜੀ ਰੈਸਟ ਕਰੀਏ ਤੇ ਕੱਲ ਨੂੰ ਮਿਲਾਂਗੇ ਕਿਸੇ ਹੋਰ ਵਲੌਗ ਦੇ ਨਾਲ।
ਮੈਂ ਕੋ ਕਾਟਨ ਵਾਲਾ।
Bye bye.